PTC News ਦੇ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਮਨਿੰਦਰ ਸਿੰਘ ਮੋਂਗਾ। ਭਾਰਤ ਵੱਲੋਂ ਪਾਕਿਸਤਾਨ ਦੇ ਅੰਦਰ ਜਾ ਕੇ ਵੱਖ-ਵੱਖ ਅੱਤਵਾਦੀ ਠਿਕਾਣਿਆਂ ਤੇ ਹਮਲਾ ਕੀਤਾ ਗਿਆ। 9 ਅੱਤਵਾਦੀ ਨਰਸਰੀਆਂ ਨੂੰ ਨਿਸ਼ਾਨਾ ਬਣਾਇਆ ਗਿਆ। 50 ਤੋਂ ਵੱਧ ਅੱਤਵਾਦੀਆਂ ਨੂੰ ਹਲਾਕ ਕੀਤਾ ਗਿਆ, ਜਿਸ ਦਾ ਜਵਾਬ ਪਾਕਿਸਤਾਨ ਵੱਲੋਂ ਭਾਰਤ ਦੇ ਆਮ ਨਾਗਰਿਕਾਂ ਨੂੰ ਨਿਸ਼ਾਨਾ ਬਣਾ ਕੇ ਲਿਆ ਗਿਆ। ਬੀਤੇ ਕੱਲ ਪਾਕਿਸਤਾਨ ਵੱਲੋਂ poonch ਇਲਾਕੇ ਦੇ ਵਿੱਚ ਅੰਨ੍ਹੇਵਾਹ ਗੋਲਾਬਾਰੀ ਕੀਤੀ ਗਈ, ਅਨੇਕਾਂ ਲੋਕਾਂ ਨੂੰ ਸ਼ਿਕਾਰ ਬਣਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ 1.5 ਦਰਜਨ ਦੇ ਕਰੀਬ ਜਿਹੜੇ ਲੋਕ ਹੈ ਉਹ ਇਸ ਦੁਨੀਆ ਤੋਂ ਰੁਖਸਤ ਹੋ ਚੁੱਕੇ ਹੈ, ਜਾਨੋਂ ਮਾਰੇ ਜਾ ਚੁੱਕੇ ਔਰ ਅਨੇਕਾਂ ਲੋਕ ਜ਼ਖਮੀ ਹੋਏ ਨੇ। ਇਸ ਵੇਲੇ ਅਸੀਂ ਮੌਜੂਦ ਹਾਂ amritsar ਦੇ ਅਮਨਦੀਪ ਹਸਪਤਾਲ, ਜਿੱਥੇ ਜ਼ਖਮੀਆਂ ਦੇ ਵਿੱਚੋਂ ਕੁਝ ਲੋਕਾਂ ਨੂੰ ਇੱਥੇ ਦਾਖਲ ਕਰਾਇਆ ਗਿਆ, ਜਿਨ੍ਹਾਂ ਦਾ ਇਲਾਜ ਚੱਲ ਰਿਹਾ ਹੈ। ਸੀਰੀਅਸ ਸਰਜਰੀਜ਼ ਜਿਹੜੀ ਹੈ ਚੱਲ ਰਹੀ ਹੈ, ਮੇਜਰ ਸਰਜਰੀ ਚੱਲ ਰਹੀ ਹੈ, ਪਰ ਉਹਨਾਂ ਦੇ ਪਰਿਵਾਰਕ ਮੈਂਬਰ ਇੱਥੇ ਮੌਜੂਦ ਨੇ, ਜਿਨ੍ਹਾਂ ਦੇ ਚਿਹਰੇ ਤੇ ਉਦਾਸੀ, ਨਿਰਾਸ਼ਾ ਸਾਫ਼ ਤੌਰ ਤੇ ਨਜ਼ਰ ਆ ਰਹੀ ਹੈ, ਕਿਉਂਕਿ ਇਹਨਾਂ ਚੋਂ ਕੁਝ ਨੇ ਆਪਣੇ ਬੱਚੇ ਵੀ ਗਵਾਏ ਨੇ ਔਰ ਕੁਝ ਦੇ ਜੋ ਰਿਸ਼ਤੇਦਾਰ ਨੇ, ਪਰਿਵਾਰਕ ਮੈਂਬਰ ਨੇ, ਉਹ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੇ ਨੇ। ਤਾਂ ਕੀ ਘਟਨਾ ਵਾਪਰੀ, ਕਿਸ ਤਰ੍ਹਾਂ ਦੇ ਨਾਲ ਇਹ ਗੋਲਾਬਾਰੀ ਸ਼ੁਰੂ ਹੋਈ ਜਾਂ ਉਸ ਵੇਲੇ ਕਿਸ ਤਰ੍ਹਾਂ ਦੇ ਹਾਲਾਤ ਸਨ, ਇਹਨਾਂ ਦੀ ਜ਼ੁਬਾਨੀ ਸੁਣਾਂਗੇ ਜੋ poonch ਦੇ ਵਾਸੀ ਸਾਡੇ ਨਾਲ ਮੌਜੂਦ ਨੇ। ਭਾਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ।
ਸਰਦਾਰ ਰਘਬੀਰ ਸਿੰਘ ਜੀ।
ਭਾਜੀ, ਕੀ ਹੋਇਆ ਸੀ, ਕਿਸ ਤਰ੍ਹਾਂ ਸ਼ੁਰੂਆਤ ਹੋਈ, ਕਿੰਨੇ ਕੁ ਵਜੇ ਜਿਹੜੀ ਗੋਲਾਬਾਰੀ ਸ਼ੁਰੂ ਕੀਤੀ ਗਈ?
ਗੋਲਾਬਾਰੀ ਜੀ, ਅਸੀਂ ਰਾਤ ਨੂੰ ਸੁੱਤੇ ਸੀ, ਤਕਰੀਬਨ 1:30 2 ਵਜੇ ਦਾ ਟਾਈਮ ਸੀ। ਸਾਨੂੰ ਆਵਾਜ਼ਾਂ ਆਈਆਂ ਗੋਲੇ ਚੱਲਣ ਦੀਆਂ। ਗੋਲਾਂ ਵੱਜ ਕੇ ਅਸੀਂ ਉੱਠ ਆਏ, ਬਾਹਰ ਨਿਕਲੇ ਆਏ ਜਾ ਕੇ ਤੇ ਦੇਖਿਆ ਤੇ ਗੋਲਾਬਾਰੀ ਹੋ ਰਹੀ ਸੀ। ਗੋਲਾਬਾਰੀ ਹੋਣ ਤੋਂ ਫਿਰ ਸਾਨੂੰ ਥੋੜ੍ਹਾ ਜਿਹਾ ਮਹਿਸੂਸ ਹੋਇਆ ਵੀ ਅਸੀਂ ਸੇਫ ਨਹੀਂ ਹੈਗੇ। ਫਿਰ ਅਸੀਂ ਸਾਰੇ ਆਸੇ-ਪਾਸੇ ਇਕੱਠੇ ਹੋ ਗਏ, ਸਾਰੇ ਜਿੰਨੇ ਵੀ ਹੈਗੇ ਘਰ ਸੀ। ਇਕੱਠੇ ਹੋਣ ਤੋਂ ਬਾਅਦ ਬਾਵਜੂਦ ਦੇਖਿਆ ਜਾ ਕੇ, ਕਦੀ ਉੱਧਰੋਂ ਫੋਨ ਆ ਰਿਹਾ ਸੀ ਕਿਸੇ ਦੀ ਡੈਥ ਹੋ ਗਈ, ਕਦੀ ਉੱਧਰੋਂ ਫੋਨ ਆ ਰਿਹਾ ਸੀ ਕਿਸੇ ਦੀ ਉਹਦੀ ਡੈਥ ਹੋ ਗਈ, ਇੱਕ ਲੜਕੀ ਦੀ ਡੈਥ ਹੋ ਗਈ। ਕਰਦੇ ਕਰਦੇ ਕਾਫੀ ਡੈਥਾਂ ਦੇ ਸਾਨੂੰ ਫੋਨ ਆ ਚੁੱਕੇ ਸੀਗੇ। ਉਸ ਤੋਂ ਉਪਰੰਤ ਫਿਰ ਅਸੀਂ ਆਪਣਾ ਵੀ ਕੁਝ ਦੇਖਿਆ ਜਾ ਕੇ, ਅਸੀਂ ਵੀ ਮਹਿਫੂਜ਼ ਨਹੀਂ ਸੀ ਉੱਥੇ ਔਰ ਸਾਨੂੰ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਉਸ ਕਰਕੇ ਫਿਰ ਸਵੇਰ ਦੇ ਕੋਈ 6 ਵਜੇ ਨਾਲ, 7 ਵਜੇ ਨਾਲ ਸਾਡੇ ਮੁਹੱਲੇ ਦੇ ਵਿੱਚ ਵੀ ਗੋਲੇ ਵੱਜਣੇ ਸ਼ੁਰੂ ਹੋ ਗਏ।
ਅੱਛਾ, 1:30 ਵਜੇ ਤੋਂ ਸ਼ੁਰੂ ਹੋਈ, ਲਗਾਤਾਰ ਗੋਲਾਬਾਰੀ ਹੁੰਦੀ ਰਹੀ 5-6 ਘੰਟੇ।
ਇੱਕ ਲਗਾਤਾਰ ਲਗਾਤਾਰ ਹੁੰਦੀ ਰਹੀ ਜੀ, 5-6 ਘੰਟੇ ਹੁੰਦੀ ਰਹੀ, ਲਗਾਤਾਰ ਹੁੰਦੀ ਰਹੀ। ਕੋਈ ਬਿਲਡਿੰਗ ਉੱਡ ਗਈ, ਕੋਈ ਕੁਛ ਉੱਡ ਗਈ, ਫੋਰੈਸਟ ਦੇ ਦਫ਼ਤਰ 'ਚ ਹੋਇਆ ਅਟੈਕ।
ਦੱਸਿਆ ਜਾ ਰਿਹਾ ਗੁਰਦੁਆਰਾ ਸਾਹਿਬ ਨੂੰ ਵੀ ਨਿਸ਼ਾਨਾ।
ਗੁਰਦੁਆਰਾ ਸਾਹਿਬ ਨੂੰ ਨਿਸ਼ਾਨਾ ਨਹੀਂ ਬਣਾਇਆ ਜੀ, ਗੁਰਦੁਆਰਾ ਸਾਹਿਬ ਨੂੰ ਨਿਸ਼ਾਨਾ ਨਹੀਂ ਬਣਾਇਆ।
ਹਾਂਜੀ,
ਹਾਂ, ਕੀਰਤਨੀਆਂ ਦੀ ਇੱਕ ਗ੍ਰੰਥੀ ਦੀ ਡੈਥ ਹੋਈ ਹੈ, ਉਹ ਘਰ 'ਚ ਹੋਈ ਹੈ, ਉਹਨਾਂ ਘਰ 'ਚ ਹੋਈ ਹੈ ਉਹਨਾਂ ਦੇ ਘਰ ਦੇ ਵਿੱਚ ਗੋਲਾ ਡਿੱਗਿਆ।
ਅੱਛਾ, ਉਹਨਾਂ ਦੇ ਘਰ 'ਚ ਹੋਈ, ਉਹਨਾਂ ਦੇ ਘਰ ਤੇ ਗੋਲਾ ਡਿੱਗਿਆ,
ਗੁਰਦੁਆਰਾ ਸਾਹਿਬ ਤੇ ਅਟੈਕ ਨਹੀਂ ਹੋਇਆ, ਉਹਨਾਂ ਦੇ ਘਰ ਦੇ ਵਿੱਚ ਹੀ ਉਹਨਾਂ ਹੋਈ ਡੈਥ ਹੋਈ ਹੈ ਉਹਨਾਂ ਦੀ।
ਤਾਂ ਕਾਫੀ ਆਸੇ ਪਾਸੇ ਨੁਕਸਾਨ ਹੋਇਆ, ਕਾਫੀ ਬਰਬਾਦੀ, ਤਬਾਹੀ ਹੋਈ।
ਕਾਫੀ ਤਬਾਹੀ ਹੋਈ ਹੈ ਜੀ, ਕਾਫੀ ਤਬਾਹੀ ਹੋਈ ਹੈ।
ਤੇ ਤੁਹਾਡੇ ਨਾਲ ਕੀ ਘਟਨਾ ਵਾਪਰੀ?
ਸਾਡੇ ਨਾਲ ਘਟਨਾ ਇਹੀ ਵਾਪਰੀ ਹੈ ਵੀ ਸਾਡੇ ਜਿਹੜੇ ਰਿਲੇਟਿਵ ਸੀ ਤੇ ਉਹ ਖੜੇ ਸੀ ਬਾਹਰ ਕੁਛ, ਤੇ ਅਸੀਂ ਵੀ ਖੜੇ ਸੀ ਜਾ ਕੇ। ਅਸੀਂ ਸਾਡੀ ਛੱਤ ਸੀ ਜਿਹੜੀ, ਛੱਤ ਉੱਡ ਗਈ, ਅਸੀਂ ਬੇਸਮੈਂਟ ਦੇ ਵਿੱਚ ਵੜ ਗਏ ਜਾ ਕੇ। ਬੇਸਮੈਂਟ ਵੜਨ ਦੇ ਵਿੱਚ ਸਾਡਾ ਥੋੜਾ ਬਚਾਅ ਹੋ ਗਿਆ, ਵਰਨਾ ਅਸੀਂ ਵੀ ਖਤਮ ਸੀ ਉੱਥੇ।
ਅੱਛਾ, ਤੁਸੀਂ ਘਰਾਂ 'ਚ ਬੇਸਮੈਂਟ ਬਣਾਈ ਹੋਈ ਹੈ?
ਬੇਸਮੈਂਟ ਬਣੀ ਸੀ ਉੱਥੇ, ਬੇਸਮੈਂਟ ਦੇ ਵਿੱਚ ਵੜ ਗਏ ਸੀ ਅਸੀਂ।
ਅੱਛਾ ਜੀ।
ਤੇ ਉਸ ਦੇ ਉੱਪਰੋਂ ਦੀ ਜਾ ਕੇ ਫਿਰ ਇਹ ਜਿਹਨਾਂ ਦਾ ਵਾਕਿਆ ਹੋਇਆ ਹੈ, ਸਾਡੇ ਰਿਲੇਟਿਵ ਨੇ ਜਿਹੜੇ, ਇਹ ਉੱਥੇ ਜਗ੍ਹਾ ਛੱਡ ਕੇ ਜੰਮੂ ਆ ਰਹੇ ਸੀ। ਕਾਰ ਦੇ ਵਿੱਚ ਬੈਠੇ ਸੀ, ਦੋ ਤਿੰਨ ਜਣੇ ਹੈਗੇ ਸੀਗੇ। ਇੱਕ ਨੂੰ ਜਿਹੜੇ ਹਸਪੀਟਲ ਇੰਜਰਡ ਬੈਠੇ ਆ, ਉਹਨਾਂ ਦਾ ਜੀ ਗੁਰਮੀਤ ਸਿੰਘ ਤੇ ਰਾਜਵੰਤ ਸਿੰਘ ਲੜਕਾ, ਉਹਨਾਂ ਦੀ ਬਾਜੂ ਦੇ ਉੱਤੇ ਕਾਫੀ ਪਿਓ ਪੁੱਤ ਜ਼ਖਮੀ ਤੇ ਔਰ ਇਹਨਾਂ ਦੇ ਸਾਲੇ ਦਾ ਮੁੰਡਾ ਇੱਕ, ਉਹ ਵੀ ਕਾਰ ਦੇ ਵਿੱਚ ਬੈਠਾ ਸੀ ਔਰ ਉਸ ਦੀ
ਨਾਮ ਕੀ ਉਹਨਾਂ ਦਾ? ਅੱਛਾ, ਪਿਓ ਪੁੱਤ ਦੋਵੇਂ ਜ਼ਖਮੀ ਹੋਏ?
ਕਾਰ ਦੇ ਬਾਹਰ ਹੀ ਜ਼ਖਮੀ ਹੋ ਗਏ।
ਖੋਪੜੀ ਉੱਡ ਗਈ ਸਾਰੀ।
ਅੱਛਾ, ਮੌਕੇ ਤੇ ਮੌਤ ਹੋ ਗਈ।
ਮੌਕੇ ਤੇ ਉਹਦਾ ਸਪੋਰਟ ਉਹ 12 ਸਾਲ, 12 13 ਸਾਲ ਦੀ ਉਮਰ ਸੀ ਜੀ।
ਕਿੰਨੀ ਉਮਰ ਸੀ ਬੱਚੇ ਦੀ? ਤੇ ਜਿਹੜੇ ਹੁਣ ਜ਼ਖਮੀ ਹੋਏ, ਉਹਨਾਂ ਦੀ ਉਮਰ ਕਿੰਨੀ ਕਿੰਨੀ ਜੀ? ਗੁਰਮੀਤ ਸਿੰਘ ਤੇ ਉਹਨਾਂ ਦੇ ਬੇਟੇ?
ਉਹਨਾਂ ਦੀ ਉਮਰ ਉਹਨਾਂ ਦੇ ਹੈਗੀ
ਗੁਰਮੀਤ ਸਿੰਘ ਦੀ ਵੀ ਹੈ 50 ਸਾਲ। ਗੁਰਮੀਤ ਸਿੰਘ ਦੀ ਉਮਰ ਕੋਈ 50 ਸਾਲ ਕਰ ਲੋ ਤਾਂ ਬੇਟੇ ਦੀ ਉਮਰ ਕੋਈ 14 ਸਾਲ। ਹਾਂ, ਬੇਟਾ ਜੀ ਛੋਟਾ 14 ਸਾਲ ਦਾ।
ਤੇ ਕਾਰ ਤੇ ਬੰਬ ਡਿੱਗੇ?
ਹਾਂਜੀ, ਕਾਰ ਦੇ ਬਾਹਰ ਹੀ ਨਾਲ ਹੀ ਆ ਉੱਥੇ ਡਿੱਗ ਗਿਆ।
ਕਾਰ ਜੀ।
ਹਲੇ ਮਤਲਬ ਨਿਕਲੇ ਹੀ ਹੋਣੇ ਪੁਲਿਸ ਚੋਂ?
ਬਾਅਦ ਨਹੀਂ, ਹਲੇ ਮਤਲਬ ਕਿ ਹਲੇ ਕਾਰ ਅੰਦਰ ਹੀ ਹਲੇ ਚੱਲ ਰਹੀ ਸੀ, ਬਸ ਬੈਠ ਹੀ ਰਹੇ ਸੀ ਤੇ ਬਲਾਸਟ ਹੋ ਗਿਆ ਉੱਥੇ ਜੀ।
ਕਾਰ 'ਚ ਬੈਠ ਹੀ ਰਹੇ ਸੀ।
ਹਾਂ,
ਔਰ ਕਾਫੀ ਜਗ੍ਹਾ ਤੇ ਨੁਕਸਾਨ ਹੋਇਆ ਜੀ, ਕਾਫੀ ਜਗ੍ਹਾ ਤੇ, ਇੱਕ ਨਹੀਂ ਜੀ, ਬਹੁਤ ਪੂਰੇ ਸਿਟੀ 'ਚ ਹੀ ਉਹਨਾਂ ਹਾਲਾਤ ਹੈ ਪੂਰੀ
ਕਾਫੀ ਲੋਕ ਮਰ ਗਏ, ਜਾਨ ਮਾਲ ਦਾ ਕਾਫੀ ਨੁਕਸਾਨ ਹੈ, 40-50 ਬੰਦਾ ਮਰ ਗਿਆ।
ਦਹਿਸ਼ਤ ਬੜੀ ਫੈਲੀ, ਬੜਾ ਤਬਾਹੀ ਹੋ ਗਈ ਨਾ।
ਦਹਿਸ਼ਤ ਬੜੀ ਫੈਲੀ ਹੈ ਸਰ, ਕਿਉਂਕਿ ਕੋਈ ਇੰਤਜ਼ਾਮ ਨਹੀਂ ਸੀ ਸਰਕਾਰ ਦਾ। ਉਹਨਾਂ ਨੇ ਇੱਕ ਦਿਨ ਪਹਿਲੇ ਸਕੂਲਾਂ 'ਚ ਅਨਾਉਂਸ ਕੀਤਾ ਕਿ ਛੁੱਟੀਆਂ, ਅੱਜ ਛੁੱਟੀਆਂ ਕਰਦੇ ਪਾਈਆਂ ਕਿ ਅੱਜ ਸਕੂਲ ਬੰਦ ਹਨ। ਰਾਤੀ 1:30 ਵਜੇ ਉਹਨਾਂ ਨੇ ਫਾਇਰ ਖੋਲ ਦਿੱਤਾ। ਕਮ ਸੇ ਕਮ ਇੱਕ ਹਫਤਾ ਪਹਿਲੇ ਛੁੱਟੀਆਂ ਪਾਉਂਦੇ, ਬੰਦੇ ਅਲਰਟ ਹੁੰਦੇ, ਬੱਚੇ ਅੱਗੇ ਪਿੱਛੇ ਹੁੰਦੇ, ਕੋਈ ਸੇਫਟੀ ਦਾ ਕੋਈ ਸਾਨੂੰ ਕੁਝ ਨਹੀਂ ਕੀਤਾ ਗਿਆ।
1:30 ਵਜੇ ਤੋਂ ਜਿਹੜੀ ਗੋਲਾਬਾਰੀ ਸ਼ੁਰੂ ਹੋਈ ਹੈ, ਸਵੇਰ ਤੱਕ ਚੱਲਦੀ ਰਹੀ?
ਸੇਫਟੀ ਦਾ ਨਹੀਂ ਪਤਾ ਲੱਗਿਆ।
ਕਿੰਨੇ ਵਜੇ ਤੱਕ?
ਚਲਦੀ ਰਹੀ ਜੀ।
5 ਵਜੇ ਤੱਕ ਸ਼ਾਮੀ ਚੱਲਦੀ ਰਹੀ, ਸ਼ਾਮੀ 5 ਵਜੇ ਤੱਕ ਚੱਲਦੀ ਰਹੀ ਜੀ, 5 ਵਜੇ ਤੱਕ ਸ਼ਾਮ ਤੱਕ ਚੱਲਦੀ ਜੀ, 1:30 ਵਜੇ ਤੱਕ ਜੀ,
ਅਗਲੇ ਸ਼ਾਮ ਨੂੰ 5 ਵਜੇ ਤੱਕ, 15-16 ਘੰਟੇ।
ਸਰ, ਅਸੀਂ ਸੁੱਤੇ ਸੀ ਘਰਾਂ 'ਚ, ਸਾਨੂੰ ਤਾਂ ਸਮਝ ਹੀ ਨਹੀਂ ਲੱਗਾ ਕੀ ਹੋਇਆ।
15-16 ਘੰਟੇ।
ਕੀ ਪਤਾ ਹੁਣ ਸੁੱਤੇ ਆਦਮੀ ਨੂੰ ਕੀ ਪਤਾ ਕੀ ਹੋ ਗਿਆ ਘਰ। ਹਾਂਜੀ ਹਾਂਜੀ।
ਬਾਕੀ ਬਹੁਤ ਮਾੜਾ ਕੰਮ ਹੋਇਆ ਜੀ, ਜੋ ਵੀ ਹੈ ਬਹੁਤ ਮਾੜਾ ਹੋਇਆ ਜੀ।
ਕਿੰਨੇ ਕੁ ਲੋਕਾਂ ਦੀ ਡੈਥ ਹੋ ਚੁੱਕੀ ਹੈ?
ਉੱਥੇ ਦੱਸ ਰਹੇ ਨੇ 30 ਤੋਂ 35 ਤੱਕ ਦੱਸ ਰਹੇ ਨੇ ਡੈਥ ਹੋਈ ਬੱਚਿਆਂ ਦੀ, ਲੋਕਾਂ ਦੀ ਡੈਥ ਹੋਈ।
30, 35 ਲੋਕ।
ਹਾਂ, ਫੱਟੜ ਬਹੁਤ ਹੋਏ ਨੇ, 40-50 ਬੰਦਾ ਫੱਟੜ ਹੋਇਆ।
ਔਰ ਇਹ ਜਿਹੜੇ ਮੁੰਡੇ ਦੇ ਕੱਲ ਇੰਜਰਡ ਹੋਇਆ, ਜਿਹੜਾ ਡੈਥ ਹੋਈ ਉਹਦਾ ਸਪੋਰਟ, ਉਹਦਾ ਸੰਸਕਾਰ ਹੁਣੇ ਹੋਇਆ, 10-15 ਮਿੰਟ ਹੋਇਆ ਉਹਦਾ ਸੰਸਕਾਰ ਹੋਇਆ ਜਾ ਕੇ।
ਜਿਹੜੇ ਹੁਣ ਇੱਥੇ ਪਿਓ ਪੁੱਤ ਦਾਖਲ ਨੇ, ਉਹਨਾਂ ਦੀ ਕੀ ਹਾਲਤ ਹੈ ਜੀ?
ਹੁਣ ਉਹਨਾਂ ਦੀ ਹਾਲਤ ਵੀ ਸੀਰੀਅਸ ਕੰਡੀਸ਼ਨ ਹੈ ਜੀ, ਆਈਸੀਯੂ ਨੇ, ਆਪਰੇਸ਼ਨ ਚੱਲ ਰਹੇ ਨੇ ਉਹਨਾਂ ਦੇ।
ਬੱਚੇ ਦਾ ਆਪਰੇਸ਼ਨ ਹੋ ਰਿਹਾ, ਉਹਦੀ ਸੀਰੀਅਸ ਬੱਚੇ ਦਾ ਆਪਰੇਸ਼ਨ ਹੋ ਰਿਹਾ, ਉਹਦੇ ਬਾਜ਼ੂ ਤੇ ਲੱਗੀ, ਬਾਜ਼ੂ ਉਹਦੀ ਨਾਲੋਂ ਥੋੜੀ ਬਾਜ਼ੂ ਬਹੁਤ ਜ਼ਿਆਦਾ ਸੱਟ ਲੱਗੀ ਬਾਜ਼ੂ ਤੇ।
ਹਾਂਜੀ, ਉਹਦੇ ਕਿੱਥੇ ਸੱਟ ਲੱਗੀ ਹੈ? ਤੇ ਉਹਨਾਂ ਦੇ ਪਿਤਾ ਗੁਰਮੀਤ ਸਿੰਘ ਹਰਾਂ ਦੇ
ਹਾਂਜੀ, ਉਹਨਾਂ ਦੀ ਲੱਤ ਟੁੱਟ ਗਈ ਹੈ, ਬਾਜ਼ੂ ਮੋਢਾ, ਹਾਂਜੀ, ਮੋਢਾ ਟੁੱਟ ਗਿਆ ਜੀ ਉਹਨਾਂ ਦਾ, ਤੇ ਉਹਨਾਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਸਰੀਰ।
ਲੈ ਉਡਾਤੀ ਲਾ।
ਔਰ ਇਹਨਾਂ ਨੇ ਹੈਵੀ ਗੋਲੇ ਸੁੱਟੇ ਉਹਨਾਂ ਨੇ ਨਾ, 80-80 ਪਾਉਂਡ ਦੇ ਗੋਲੇ ਸੁੱਟੇ ਉਹਨਾਂ ਨੇ, 80-80 ਪਾਉਂਡ ਦੇ ਗੋਲੇ ਸੁੱਟੇ ਉਹਨਾਂ ਨੇ।
ਡਾਕਟਰ ਸਾਹਿਬ ਆ ਹੀ ਗਏ।
ਹਾਂਜੀ।
ਹਾਂ, ਡਾਕਟਰ ਅਵਤਾਰ ਸਿੰਘ ਸਾਡੇ ਨਾਲ ਮੌਜੂਦ ਨੇ। ਡਾਕਟਰ ਸਾਹਿਬ, ਬੜਾ ਦੁਖਦਾਈ ਹਾਦਸਾ ਵਾਪਰਿਆ ਜਿਹੜਾ poonch ਦੇ ਵਿੱਚ ਆਮ ਨਾਗਰਿਕਾਂ ਨੂੰ, ਸਿਵਲੀਅਨਸ ਨੂੰ ਨਿਸ਼ਾਨਾ ਬਣਾਇਆ ਗਿਆ।
ਡੈਫੀਨੇਟਲੀ ਬੜੀ ਇਹ ਕਾਇਰਤਾ ਵਾਲੀ ਹਰਕਤ ਹੈ ਪਾਕਿਸਤਾਨ ਦੀ।
ਤੇ ਬੜਾ ਦੁੱਖ ਹੋਇਆ ਅੱਜ ਸਵੇਰੇ ਜਿਹੜੇ ਮਰੀਜ਼ ਵੀ ਰਾਤ ਸਾਡੇ ਕੋਲ ਆਏ ਨੇ ਸ਼ੈਲਿੰਗ ਤੋਂ ਬਾਅਦ। ਇੱਕ ਤਾਂ ਬੱਚਾ ਹੈ ਮੇਰਾ ਖਿਆਲ 12-13 ਸਾਲ ਦਾ ਹੈ ਤੇ ਇੱਕ ਉਹਦੇ ਫਾਦਰ ਨੇ। ਤਾਂ ਬੱਚੇ ਦੀ ਜਿਹੜੀ ਬਾਂਹ ਹੈ, ਉਹ ਤੁਹਾਨੂੰ ਮੈਂ ਫੋਟੋਆਂ ਦਿਖਾਊਂਗਾ, ਉਹ ਆਲਮੋਸਟ ਧੜ ਦੇ ਨਾਲੋਂ ਅਲੱਗ ਹੈ, ਥੋੜਾ ਜਿਹਾ ਹਿੱਸਾ ਜੁੜਿਆ ਹੋਇਆ। ਇੱਕ ਸ਼ੈਲ ਉਹਦੇ ਬ੍ਰੇਨ ਚੋਂ ਵੀ ਲੰਘਿਆ। ਸੋ ਬੱਚੇ ਦੀ ਹਾਲਤ ਅਜੇ ਖਸਤਾ ਹੈ। ਇਸੇ ਤਰ੍ਹਾਂ ਉਹਨਾਂ ਦੇ ਫਾਦਰ ਜਿਹੜੇ ਨੇ, ਉਹ ਵੀ ਜਿਹੜਾ ਉਹਨਾਂ ਦੀ ਲੱਤ, ਪੱਟ ਦਾ ਥੱਲੜਾ ਹਿੱਸਾ ਗੋਡੇ ਦੇ ਨਾਲੋਂ ਬਿਲਕੁਲ ਉੱਡਿਆ ਪਿਆ। ਸੋ ਗੱਲ ਇਹ ਹੈ ਕਿ ਪਹਿਲਾਂ ਤਾਂ ਤੁਸੀਂ ਮਾੜੀਆਂ ਹਰਕਤਾਂ ਕਰਦੇ ਹੋ, ਸਾਡੇ ਕੰਟਰੀ ਤੇ ਆ ਕੇ ਅਟੈਕ ਕਰਦੇ ਹੋ, ਸਾਡੇ ਨਿਹੱਥੇ ਨਾਗਰਿਕਾਂ ਨੂੰ ਤੁਸੀਂ ਮਾਰਦੇ ਹੋ, ਤੇ ਫਿਰ ਸਾਡਾ ਕੰਟਰੀ ਕਿਸ ਤਰ੍ਹਾਂ ਚੁੱਪ ਕਰਕੇ ਬੈਠ ਸਕਦਾ ਹੈ? ਸਾਡੀ ਸੈਂਟਰ ਗਵਰਨਮੈਂਟ ਮੋਦੀ ਸਾਹਿਬ ਦੇ ਅੰਡਰ ਬਹੁਤ ਅੱਛਾ ਇਹਨਾਂ ਨੇ ਜਵਾਬ ਦਿੱਤਾ।
ਜਵਾਬ ਦਿੱਤਾ
ਐਂਡ ਹੁਣ ਫੇਰ ਕਾਇਰਾਂ ਵਾਲੀ ਹਰਕਤ ਕਿ ਨਿਹੱਥੇ ਜਿਹੜੇ ਉੱਥੋਂ ਦੇ poonch ਦੇ ਨਾਗਰਿਕ ਨੇ, ਉਹਨਾਂ ਨੂੰ ਕੁਝ ਗੁਰਦੁਆਰੇ 'ਚ ਪਾਠੀ ਸਹਿਬਾਨ ਉਹ ਪਾਠ ਕਰਦੇ ਨੇ ਤੇ ਉਹਦੇ ਤੇ ਤੁਸੀਂ ਗੁਰਦੁਆਰੇ ਤੇ ਅਟੈਕ ਕਰਕੇ ਉਹਨਾਂ ਦੀ ਹੱਤਿਆ ਕਰ ਦਿਓ ਜਾਂ ਸਾਰੇ ਪਿੰਡ ਤੇ ਜਿਹੜਾ ਇਸ ਤਰ੍ਹਾਂ ਦਾ ਅਟੈਕ ਕਰਕੇ। ਸੋ ਬਹੁਤ ਕਮੀਨੀ ਔਰ ਮੈਂ ਸਮਝਦਾ ਕਿ ਕਾਇਰਤਾ ਵਾਲੀ ਹਰਕਤ ਹੈ। ਬਟ ਆਪਾਂ ਸਾਰਿਆਂ ਨੂੰ, ਹਿੰਦੁਸਤਾਨੀਆਂ ਨੂੰ ਡਟ ਕੇ ਮੁਕਾਬਲਾ ਕਰਨਾ ਚਾਹੀਦਾ ਇਹਨਾਂ ਦੀਆਂ, ਪਾਕਿਸਤਾਨ ਦੀਆਂ।
ਆਪਣੇ ਦੇਸ਼ ਦਾ ਸਾਥ ਦੇਣਾ,
ਬਿਲਕੁਲ। ਸੋ ਮੈਨੂੰ ਕੱਲ ਕੋਈ ਪੁੱਛ ਰਿਹਾ ਸੀ ਕਿ ਤੁਸੀਂ ਸੇਫ ਏਰੀਆ 'ਚ ਚਲੇ ਜਾਓ। ਮੈਂ ਕਿਹਾ ਜੀ ਇੱਥੇ ਜੰਮੇ ਆ, ਇੱਥੋਂ ਹੀ ਜਾਣਾ, ਇੱਥੋਂ ਕਿਤੇ ਨਹੀਂ ਛੱਡਣਾ, ਲੋਕਾਂ ਦੀ ਸੇਵਾ ਲਈ ਬੈਠੇ ਆ। ਬਾਰਡਰ ਤੇ ਵੀ ਕੋਈ ਲੋੜ ਪਊਗੀ ਤੇ ਅਸੀਂ ਹਰ ਇੱਕ ਤਰ੍ਹਾਂ ਦੀ ਸਪੋਰਟ ਵਾਸਤੇ ਤਿਆਰ ਬੈਠੇ ਹਾਂ।
ਉਹ ਸਾਡਾ ਸਭ ਦਾ ਫਰਜ਼ ਹੈ ਜੀ ਸਾਥ ਦੇਣਾ।
ਹਾਂਜੀ, ਸੋ ਸਾਰੇ
ਕਿਸੇ ਤਰ੍ਹਾਂ ਦੇ ਇਹੋ ਜਿਹੇ ਐਮਰਜੈਂਸੀ ਵਰਗੇ ਹਾਲਾਤ ਜੇ ਪੈਦਾ ਹੁੰਦੇ ਆ ਤਾਂ ਮੇਰਾ ਖਿਆਲ ਸਭ ਦਾ ਫਰਜ਼ ਬਣਦਾ।
ਹਾਂਜੀ ਡੈਫੀਨੇਟਲੀ। ਔਰ ਮੇਰੀ ਬਾਕੀ amritsar ਦੇ ਸ਼ਹਿਰ ਦੇ ਨਿਵਾਸੀਆਂ ਨੂੰ ਵੀ ਇਹੀ ਅਪੀਲ ਹੈ ਕਿ ਡਟ ਕੇ ਸਰਕਾਰ ਦਾ ਸਾਥ ਦੇਣਾ ਹੈ, ਆਪਣੀ ਫੌਜ ਦਾ ਸਾਥ ਦੇਣਾ ਹੈ। ਜੇ ਬਾਰਡਰ ਤੇ ਵੀ ਕੋਈ ਲੋੜ ਪੈਂਦੀ ਹੈ, ਕਿਸੇ ਵੀ ਤਰ੍ਹਾਂ ਦੀ ਲੋੜ ਪੈਂਦੀ ਹੈ।
ਜੇਕਰ ਰੱਬ ਨਾ ਕਰੇ ਜੰਗ ਵਰਗੇ ਹਾਲਾਤ ਪੈਦਾ ਹੁੰਦੇ, ਜੰਗ ਲੱਗਦੀ ਹੈ, ਤਾਂ ਕੀ ਲੱਗਦਾ ਕੋਈ ਇੱਥੇ ਵੀ ਕੋਈ ਵਿਸ਼ੇਸ਼ ਸਹੂਲਤ, ਕੋਈ ਰਿਆਇਤ ਦਿੱਤੀ ਜਾਊਗੀ ਜੇਕਰ ਕੋਈ ਇੰਜਰਡ ਇੱਥੇ ਆਉਂਦੇ ਆ?
ਨਹੀਂ, ਡੈਫੀਨੇਟਲੀ ਜਿਹੜੇ ਸਪੋਜ਼ ਉਹ ਕੋਈ ਜੰਗ ਦੇ ਵਿੱਚ ਕ੍ਰਾਸ ਫਾਇਰਿੰਗ 'ਚ ਬੰਦਾ ਫਸ ਜਾਂਦਾ ਤੇ we are always there to help them. ਕਿਸੇ ਵੀ ਤਰੀਕੇ ਦੀ ਹੈਲਪ ਜਿਹੜੀ ਹੈ ਨਾ ਜੀ, ਉਹ ਕੋਈ ਮਾਲੀ ਹੈਲਪ ਜਿਹੜੀ ਹੈਲਪ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਹੈਲਪ ਜਿਹੜੀ ਹੈ ਨਾ ਜੀ, we are there for them.
ਜਿਹੜੇ ਹੁਣ ਦੋ ਜ਼ਖਮੀ, ਇਹਨਾਂ ਦੀ ਹਾਲਤ ਸਟੇਬਲ ਮੰਨੀ ਜਾਵੇ ਕਿ ਸੀਰੀਅਸ ਹੈ?
ਦੇਖੋ, ਜਿਹੜਾ ਤਾਂ ਥੋੜੀ ਜੀ ਮਿਡਲ ਏਜਡ ਬੰਦਾ ਜਿਹਦੇ ਪੱਟ ਤੇ ਲੱਗੀ ਹੈ, ਲੱਤ ਤੇ ਲੱਗੀ ਹੈ, ਉਹਨੂੰ ਤਾਂ ਆਪਾਂ ਸਟੇਬਲ ਕਹਿ ਸਕਦੇ ਹਾਂ, ਪਰ ਬੱਚੇ ਦੀ ਹਾਲਤ ਹਜੇ ਇੰਨੀ ਸਟੇਬਲ ਨਹੀਂ ਕਹਿ ਸਕਦੇ। ਔਰ ਉਹਦੀ ਬਾਜੂ ਜਿਹੜੀ ਹੈ ਨਾ, ਉਹ ਹਜੇ ਤਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਮੇਰੇ ਪਲਾਸਟਿਕ ਸਰਜਰੀ ਦੇ ਹੈੱਡ ਡਾਕਟਰ ਰਵੀ ਮਹਾਜਨ ਔਰ ਮੇਰੀ ਆਰਥੋਪੈਡਿਕਸ ਦੀ ਟੀਮ, ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਬੱਚੇ ਦੀ ਬਾਜੂ ਕੱਟਣੀ ਨਾ ਪਵੇ, ਪਰ ਇਹਦਾ ਜਿਹੜਾ ਪੂਰਾ ਪਤਾ ਸਾਨੂੰ ਆਉਣ ਵਾਲੇ 2-3 ਦਿਨਾਂ ਦੇ ਵਿੱਚ ਲੱਗੂਗਾ ਜੀ।
ਬਿਲਕੁਲ, ਜਿਸ ਤਰ੍ਹਾਂ ਡਾਕਟਰ ਅਵਤਾਰ ਸਿੰਘ ਹਰਾ ਨੇ ਦੱਸਿਆ ਕਿ ਬੱਚੇ ਦੀ ਹਾਲਤ ਕਾਫੀ ਸੀਰੀਅਸ ਹੈ, ਜਦਕਿ ਉਸਦੇ ਪਿਤਾ ਗੁਰਮੀਤ ਸਿੰਘ ਦੀ ਹਾਲਤ ਸਟੇਬਲ ਕਹਿ ਸਕਦੇ ਹਾਂ, ਕਿਉਂਕਿ ਉਹਨਾਂ ਦੇ ਪੱਟ ਦਾ ਵਿੱਚੋਂ ਇੱਕ ਹਿੱਸਾ ਉੱਡਿਆ ਹੈ, ਜਦਕਿ ਬੱਚੇ ਦੀ ਬਾਂਹ ਧੜ ਨਾਲੋਂ ਅੱਡ ਹੋ ਚੁੱਕੀ, ਉਸਦੇ ਬ੍ਰੇਨ ਦੇ ਵਿੱਚ ਇੱਕ ਸ਼ੈੱਲ ਜਿਹੜਾ ਹੈ ਬੰਬ ਦਾ ਉਹ ਵੀ ਗਿਆ, ਤੋਂ ਬੱਚਾ ਕਾਫੀ ਸੀਰੀਅਸ ਹੈ। ਪਰ ਇਹ ਪਰਿਵਾਰਕ ਮੈਂਬਰ ਜਿਸ ਤਰ੍ਹਾਂ ਦੇ ਨਾਲ ਚਿੰਤਾ 'ਚ ਨੇ, ਜ਼ਾਹਰ ਜਿਹੀ ਗੱਲ ਹੈ, ਜੋ ਭਾਰਤ ਵੱਲੋਂ ਹੁਣ ਤੱਕ ਜਵਾਬ ਦਿੱਤਾ ਗਿਆ ਹੈ, ਲੱਗਦਾ ਕਿ ਹੋਰ ਵੀ ਕਰਾਰਾ ਜਵਾਬ ਦੇਣ ਦੀ ਲੋੜ ਹੈ।
ਹਾਂਜੀ ਹਾਂ, ਬਿਲਕੁਲ ਜਵਾਬ ਦੇਣ ਦੀ ਲੋੜ ਹੈ ਜੀ, ਇਸ ਕਰਕੇ ਕਿਉਂਕਿ ਉਹ ਜਿਹੜੇ
ਕਿਉਂਕਿ ਹੁਣ ਕਾਇਰਤਾ ਵਾਲੀ ਕਾਰਵਾਈ ਸ਼ੁਰੂ ਹੋ ਗਈ। ਪਹਿਲਾਂ ਸੈਲਾਨੀਆਂ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਹੁਣ ਆਮ ਨਾਗਰਿਕਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ।
ਆਮ ਨਾਗਰਿਕਾਂ ਦੇ, poonch ਦੇ ਵਾਸੀਆਂ ਨੂੰ ਬਹੁਤ ਮਨ 'ਚ ਖੌਫ ਹੈ, ਉਹਨਾਂ ਦੇ ਬਹੁਤ ਡਰ ਬੈਠਾ ਹੈ ਜੀ। ਸਾਨੂੰ ਫੋਨ ਆਏ ਸੀ, ਇੱਥੇ ਬੈਠੇ ਹਾਂ, ਸਾਨੂੰ ਫੋਨ ਆਉਂਦੇ ਜੀ, ਕਦੇ ਕਿਤੋਂ ਆਉਂਦੇ, ਕਹਿੰਦੇ ਅਸੀਂ ਡਰ ਗਏ ਹਾਂ, ਅਸੀਂ ਕੁਛ ਹੋ ਗਏ ਹਾਂ, ਤੇ ਇਸ ਲਈ ਬਹੁਤ ਖੌਫ ਹੈ ਉਹਨਾਂ ਦੇ ਮਨ ਦੇ ਵਿੱਚ।
ਦੁੱਖ ਵੀ ਹੈ ਤੇ ਚਿੰਤਾ ਵੀ ਹੈ ਕਿ ਅੱਗੇ ਪਤਾ ਨਹੀਂ ਕੀ ਬਣੇ।
ਬਹੁਤ ਬਹੁਤ ਜੀ ਹੋਈ ਅੱਗੇ ਸਾਰਾ ਹੀ poonch ਪੂਰਾ ਖੌਫਨਾਕ ਮੰਜ਼ਿਲ, ਸਾਰੇ ਲੋਕ ਡਰੇ ਬਹੁਤ ਤੇ ਅੱਗੇ ਉਹਨਾਂ ਨੂੰ ਹਜੇ ਕੁਝ ਸਮਝ ਨਹੀਂ ਆ ਰਹੀ ਕਿ ਅੱਗੇ ਕੱਲ ਨੂੰ, ਕੱਲ ਦੇ 24 ਘੰਟਿਆਂ ਬਾਅਦ ਕੀ ਹੋ ਸਕਦਾ ਕੀ ਨਹੀਂ। ਬਹੁਤ ਜ਼ਿਆਦਾ ਡਰੇ ਸਹਿਮੇ ਲੋਕ ਹੋਏ ਪਏ ਨੇ।
ਕੀ ਮੰਗ ਕਰਦੇ ਸਰਕਾਰ ਤੋਂ, ਕਿਹੋ ਜਿਹੀ ਕਾਰਵਾਈ ਹੋਣੀ ਚਾਹੀਦੀ, ਕਿਹੋ ਜਿਹਾ ਜਵਾਬ ਦੇਣਾ ਚਾਹੀਦਾ ਪਾਕਿਸਤਾਨ?
ਜਵਾਬ ਤੇ ਪੂਰਾ ਦੇਣਾ ਚਾਹੀਦਾ ਜੀ, ਮਗਰ ਲੋਕਾਂ ਦੀ ਸੇਫਟੀ ਵੀ ਬਿਲਕੁਲ ਚਾਹੀਦੀ ਹੈ।
ਸੁਰੱਖਿਆ ਯਕੀਨੀ ਬਣਾਈ ਜਾਵੇ, ਆਮ ਲੋਕਾਂ ਦੀ ਸੁਰੱਖਿਆ।
ਸੁਰੱਖਿਆ। ਜੀ ਜੀ।
ਹਾਂਜੀ, ਪਹਿਲਾਂ ਆਪਣੇ ਸਿਵੀਲੀਅਨ ਦੀ ਰੱਖਿਆ ਚਾਹੀਦੀ ਹੈ ਇਹਨਾਂ ਨੂੰ। ਜੇ ਇਹਨੇ ਕੁਝ ਕਰਨਾ ਹੈ ਅਟੈਕ ਤੇ ਇਲਾਕਾ ਖਾਲੀ ਕਰਾ ਲਿਆ ਜਾਵੇ, ਹਨਾ, ਉਹਨਾਂ ਦੀ ਸੇਫਟੀ ਕਰਾਈ ਜਾਵੇ, ਸੇਫ ਇਲਾਕੇ ਲੈ ਕੇ ਆਉਣ। ਫਿਰ ਜਿੱਥੋਂ ਬੰਬਾਰੀ ਹੋਈ ਆ ਵੀ ਉਹਨਾਂ ਦੇ ਸਿਵੀਲੀਅਨ ਤੇ ਵੀ ਨਾ ਕਰਨ, ਜਿੱਥੋਂ ਬੰਬਾਰੀ ਫੌਜ ਨੇ ਉਹਨਾਂ ਦੇ ਨੇ ਕੀਤੀ ਆ, ਉੱਥੇ ਅਟੈਕ ਕੀਤਾ ਜਾਵੇ। ਇੰਨਾ ਟੀਵੀ ਤੇ ਆਪਣੇ ਦੱਸਦੇ ਆ ਵੀ ਸਾਡੇ ਕੋਲ ਇਹ ਆ, ਮਿਜ਼ਾਈਲਾਂ ਆ, ਇਹ ਉਹ, ਫਿਰ ਕਿਸ ਕੰਮ ਵਾਸਤੇ ਆ ਨਾ?
ਜਵਾਬ ਜਿਹੜਾ ਸਖਤ ਤੋਂ ਸਖਤ ਦੇਣਾ ਚਾਹੀਦਾ, ਪਰ ਇਹ ਧਿਆਨ ਰੱਖਿਆ ਜਾਵੇ ਕਿ ਆਮ ਨਾਗਰਿਕ ਨੇ ਜਿਹੜੇ, ਚਾਹੇ ਉਹ ਇੱਧਰ ਨੇ ਚਾਹੇ ਉੱਧਰ ਨੇ, ਉਹਨਾਂ ਦੀ ਜਾਨ ਮਾਲ ਦੀ ਰਾਖੀ ਜਿਹੜੀ ਹੈ ਯਕੀਨੀ ਬਣਾਈ ਜਾਵੇ। ਤੋਂ poonch ਦੇ ਜ਼ਖਮੀ ਇਸ ਵੇਲੇ amritsar ਦੇ ਹਸਪਤਾਲ ਦੇ ਵਿੱਚ ਦਾਖਲ ਨੇ, ਜੇਰੇ ਇਲਾਜ ਨੇ, ਹਾਲਤ ਬੇਹੱਦ ਗੰਭੀਰ ਹੈ ਔਰ ਉਹਨਾਂ ਦੇ ਪਰਿਵਾਰਕ ਮੈਂਬਰ ਬੇਹੱਦ ਦੁਖੀ ਨੇ, ਚਿੰਤਾ 'ਚ ਨੇ, ਜਾਂ ਇਹ ਕਹਿ ਲਈਏ ਕਿ ਸਾਰਾ poonch ਇਸ ਵੇਲੇ ਦੁਖੀ ਹੈ, ਕਿਉਂਕਿ 2 ਦਰਜਨ ਤੋਂ ਵੱਧ 25 ਤੋਂ 30 ਦੇ ਕਰੀਬ ਲੋਕਾਂ ਦੀ ਜਿਹੜੀ ਹੈ ਮੌਤ ਦੇ ਘਾਟ ਉਤਾਰਿਆ ਜਾ ਚੁੱਕਿਆ ਹੈ, ਅਨੇਕਾਂ ਘਰ ਤਬਾਹ ਹੋ ਚੁੱਕੇ ਹੈ। ਤੋਂ ਅਜਿਹੇ 'ਚ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ, ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦੇਣ ਦੀ ਮੰਗ ਕੀਤੀ ਜਾ ਰਹੀ ਹੈ, ਪਰ ਨਾਲ ਇੱਕ ਅਪੀਲ ਵੀ ਕੀਤੀ ਜਾ ਰਹੀ ਹੈ ਕਿ ਆਮ ਨਾਗਰਿਕਾਂ ਦੀ ਜਾਨ ਮਾਲ ਦੀ ਰੱਖਿਆ ਯਕੀਨੀ ਬਣਾਈ ਜਾਵੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.